ਸਾਬਕਾ ਮੁੱਖ ਮੰਤਰੀ ਚੰਪਈ ਸੋਰੇਨ ਬਣਾਉਣਗੇ ਨਵੀਂ ਪਾਰਟੀ। ਰਵਨੀਤ ਬਿੱਟੂ ਨੇ ਕਿਹਾ ਕਿਸਾਨ ਨੇਤਾਵਾਂ ਨੂੰ ਹੋ ਰਹੀ ਹੈ ਵਿਦੇਸ਼ੀ ਫੰਡਿੰਗ। ਡਾਕਟਰ ਸੰਦੀਪ ਘੋਸ਼ ਦਾ ਹੋ ਸਕਦਾ ਪੋਲੀਗ੍ਰਾਫ ਟੈਸਟ। ਵਿਨੇਸ਼ ਫੋਗਾਟ ਨੂੰ ਚੋਣ ਲੜਾਉਣ ਦੇ ਲਈ ਸਾਰੀਆਂ ਪਾਰਟੀਆਂ ਉਤਾਵਲੀਆਂ। ਪੰਜਾਬ ਦੇ ਵਿੱਚ ਨਕਲੀ ਘਿਓ ਤੇ ਦੁੱਧ ਦੇ ਨਮੂਨਿਆਂ ਨੇ ਕੀਤਾ ਹੈਰਾਨ। ਵਿਧਾਨ ਸਭਾ ਦਾ ਸੈਸ਼ਨ ਇੱਕ ਮਹੀਨੇ ਤੱਕ ਵਧਾਇਆ ਜਾਵੇ, ਕਿਹਾ ਸੁਖਬੀਰ ਸਿੰਘ ਬਾਦਲ ਨੇ। ਪੰਜਾਬ ਦੇ ਚਾਰ ਸਾਬਕਾ ਵਜ਼ੀਰਾਂ ਦੇ ਉੱਤੇ ਅਦਾਲਤੀ ਕਾਰਵਾਈ ਨੂੰ ਪ੍ਰਵਾਨਗੀ। ਗੁਰਦੁਆਰੇ ਦੇ ਦੀਵਾਨ ਹਾਲ ਦੇ ਵਿੱਚ ਤੀਆਂ ਲਾਉਣ ਦਾ ਮਾਮਲਾ ਭਖਿਆ। ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੀ ਪਤਨੀ ਨੇ ਐਨ ਆਰ I ਦੇ ਉੱਤੇ ਲਾਏ ਗੰਭੀਰ ਦੋਸ਼, ਕਿਹਾ ਮੈਨੂੰ ਸਰੀਰਕ ਸੰਬੰਧ ਬਣਾਉਣ ਵਾਸਤੇ ਮਜਬੂਰ ਕਰ ਰਿਹਾ ਹੈ। ਤੇ ਆਖਰੀ ਖਬਰ, ਬੀਜੇਪੀ ਨੇ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਮੈਂਬਰਸ਼ਿਪ ਮੁਹਿੰਮ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪੰਜਾਬ ਦੇ ਵਿੱਚ ਜਿਹੜਾ ਨਕਲੀ ਘਿਓ ਤੇ ਨਕਲੀ ਮਠਿਆਈਆਂ, ਨਕਲੀ ਖੋਆ, ਨਕਲੀ ਪਨੀਰ ਆ ਰਿਹਾ ਹੈ, ਕੈਨੇਡਾ ਨੂੰ ਵੀ ਮਾਰ ਕਰ ਰਿਹਾ ਹੈ। ਪਹਿਲਾਂ ਦੱਸੋ ਵੀ ਉਹਨਾਂ ਨਮੂਨਿਆਂ ਦਾ ਕੀ ਬਣਿਆ ਜਿਨ੍ਹਾਂ ਦੇ ਘਿਓ ਤੇ ਦੁੱਧ ਦੇ ਨਮੂਨੇ ਲਏ ਗਏ ਸਨ?
ਸਿੰਘ ਸਾਹਿਬ, ਇਹ ਨਾ ਗੱਲ ਮੇਰੀ ਕਿਸੇ ਭੈਣ ਵੀਰ ਨੂੰ ਕੌੜੀ ਲੱਗ ਸਕਦੀ ਆ, ਪਰ ਮੈਨੂੰ ਐ ਲੱਗਦਾ ਵੀ ਜਦੋਂ ਸਾਡਾ ਦੁੱਧ ਵੀ ਨਕਲੀ, ਘਿਓ ਵੀ ਨਕਲੀ, ਪਨੀਰ ਵੀ ਨਕਲੀ, ਖੋਆ ਵੀ ਨਕਲੀ, ਸਬਜ਼ੀਆਂ ਵੀ ਜਿਹੜੀਆਂ ਟੀਕੇ ਲਾ ਲਾ, ਫਲ ਵੀ ਕੈਮੀਕਲਾਂ ਵਾਲੇ, ਤੇ ਸਭ ਤੋਂ ਵੱਡੀ ਤੇ ਦੁਖਦਾਈ ਗੱਲ ਇਹ ਹੈ ਕਿ ਪਾਣੀ ਆ ਜਿਹੜਾ ਉਹਦੇ ਬਿਨਾਂ ਜੀਵਨ ਨਹੀਂ ਬਚਦਾ। ਤੇ ਪਾਣੀ ਦੇ ਨਮੂਨੇ ਆਏ ਜੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ। ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਪਾਣੀ ਦੇ ਨਮੂਨੇ ਭਰੇ ਗਏ ਸੀ, ਉਹਦੇ ਵਿੱਚੋਂ ਤਿਹੱਤਰ ਪਰਸੈਂਟ ਫੇਲ ਹੋ ਗਏ ਆ, ਯਾਨੀ ਕਿ ਸੌ ਦੇ ਵਿੱਚੋਂ ਤਿਹੱਤਰ ਨਮੂਨੇ ਫੇਲ ਹੋ ਗਏ ਆ। ਤੇ ਕਿਹੜੇ ਪੰਜਾਂ ਪਾਣੀਆਂ ਦੀ ਗੱਲ ਤੇ ਕਿਹੜੇ ਦੁੱਧ ਦਹੀਂ ਦੀਆਂ ਨਦੀਆਂ ਵਾਲੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ? ਪੰਜਾਬ ਦਾ ਸੱਚੀ ਮੁੱਚੀ ਸੱਤਿਆਨਾਸ਼ ਹੋ ਹੀ ਜਾਂਦਾ, ਜਾਂ ਆਪਾਂ ਸ਼ਬਦ ਵਰਤ ਲਈਏ ਹੋ ਹੀ ਗਿਆ। ਇਹ ਗੱਲ ਥੋੜ੍ਹੀ ਜਿਹੀ ਕੌੜੀ ਲੱਗੂਗੀ ਕਿਸੇ ਨੂੰ, ਪਰ ਆਹ ਜਿਹੜਾ ਅੱਜ ਅੰਕੜਾ ਸਾਹਮਣੇ ਆਇਆ ਵੀ ਭਾਈ ਦੁੱਧ ਤੇ ਦਹੀਂ ਦੇ ਤੇ ਖੋਏ ਦੇ ਨਮੂਨੇ ਕਿੰਨੇ ਫੇਲ ਹੋਏ ਆ ਪੰਜਾਬ ਦੇ ਵਿੱਚ, ਇਹ ਕਿਸੇ ਪ੍ਰਾਈਵੇਟ ਸੰਸਥਾ ਨਹੀਂ, ਨਹੀਂ ਇਹ ਸਰਕਾਰੀ ਫੂਡ ਸਪਲਾਈ ਡਿਪਾਰਟਮੈਂਟ ਦੇ ਅੰਕੜੇ ਆ। ਪਤਾ ਲੱਗਾ ਵੀ ਕੁਝ ਕੁ ਸਮੇਂ ਦੇ ਵਿੱਚ ਛੇ ਸੌ ਤੇ ਛਿਆਲੀ ਨਮੂਨੇ ਲਏ ਗਏ ਦੁੱਧ ਦੇ, ਇਹਦੇ ਵਿੱਚੋਂ ਅਠਾਸੀ ਫੇਲ ਹੋ ਗਏ ਆ।
ਹੂੰ ਹੂੰ
ਛੇ ਸੌ ਛਿਆਲੀਆਂ ਦੇ ਵਿੱਚੋਂ ਅਠਾਸੀ ਦੁੱਧ ਦੇ ਨਮੂਨੇ ਫੇਲ ਹੋ ਗਏ ਆ। ਛੱਬੀ ਫੀਸਦੀ ਖੋਏ ਦੇ ਨਮੂਨੇ ਫੇਲ ਹੋ ਗਏ ਆ, ਇੱਕੀ ਫੀਸਦੀ ਦੇਸੀ ਘਿਓ ਦੇ ਨਮੂਨੇ ਫੇਲ ਹੋ ਗਏ ਆ। ਤੇ ਭਾਈ ਆਪਾਂ ਕੀ ਕਹਿੰਦੇ ਵੀ ਭਾਈ ਆਪਾਂ ਪੈਕਟਾਂ ਵਾਲਾ ਦੁੱਧ ਪੀ ਪੀ ਕੇ ਤੇ ਯੂਰੀਆ ਵਾਲਾ ਦੁੱਧ ਪੀ ਪੀ ਕੇ ਕਿਹੜੇ ਭਲਵਾਨ ਬਣ ਜਾਂਗੇ। ਮੈਨੂੰ ਇੱਕ ਦਿਨ ਆ ਮੇਰਾ ਕੱਲ ਵੀ ਤਿੰਨ ਚਾਰ ਦਿਨ ਪੁਰਾਣੀ ਗੱਲ ਆ ਸਿੰਘ ਸਾਹਿਬ, ਮੈਂ ਜਗਰਾਉਂ ਦੇ ਵੱਲ ਗਿਆ ਸੀ ਤੇ ਮੇਰਾ ਇੱਕ ਬੜਾ ਪੁਰਾਣਾ ਤੇ ਪਿਆਰਾ ਮਿੱਤਰ ਆ, ਡੇਢ ਸੌ ਦੇ ਕਰੀਬ ਗਾਂ ਦਾ ਉਹਨੇ ਬਣਾਇਆ ਹੋਇਆ ਡੇਅਰੀ ਫਾਰਮ ਬਣਾਇਆ ਉਹਨੇ। ਉਹਨੇ ਮੈਨੂੰ ਇੱਕ ਬੜੀ ਅਚੰਭੇ ਵਾਲੀ ਗੱਲ ਦੱਸੀ, ਕਹਿੰਦਾ ਵੀ ਜਿਹੜੇ ਦੁੱਧੀ ਘਰਾਂ ਦੇ ਵਿੱਚ ਦੁੱਧ ਲੈ ਕੇ ਆਉਂਦੇ ਆ, ਸਾਰੇ ਤਾਂ ਨਹੀਂ ਪਰ ਬਹੁਤੇ, ਉਹ ਕਹਿੰਦੇ ਵੀ ਦੁੱਧ ਦੇ ਡਰਮ ਦੇ ਵਿੱਚ ਦੋ ਬੂੰਦਾਂ ਪਾਉਂਦੇ ਆ ਇੱਕ ਕੈਮੀਕਲ ਦੀਆਂ।
ਹੂੰ
ਉਹ ਬਿਲਕੁਲ ਉਵੇਂ ਪਾਉਂਦੇ ਜਿਵੇਂ ਆਪਾਂ ਅੱਖ ਦੇ ਵਿੱਚ ਬੂੰਦਾਂ ਪਾਉਂਦੇ ਵੀ ਦਵਾਈ ਦੀਆਂ ਪਾ ਲੈਂਦੇ, ਡ੍ਰੌਪ ਪਾਉਂਦੇ ਆ। ਦੋ ਬੂੰਦਾਂ ਪਾਈਏ ਤਾਂ ਦੁੱਧ ਆ ਜਿਹੜਾ ਚੌਦਾਂ ਪੰਦਰਾਂ ਸੋਲਾਂ ਘੰਟਿਆਂ ਵਾਸਤੇ ਖਰਾਬ ਨਹੀਂ ਹੁੰਦਾ ਗਾ, ਭਾਵੇਂ ਜਿੰਨੀ ਮਰਜ਼ੀ ਗਰਮੀ 'ਚ ਲਈ ਫਿਰੋ। ਉਹਨੂੰ ਕੋਈ ਫਰਿੱਜ ਨਹੀਂ ਲਾਉਣ ਦੀ ਲੋੜ, ਉਹਦੇ 'ਚ ਕੋਈ ਬਰਫ਼ ਨਹੀਂ ਪਾਉਣ ਦੀ ਲੋੜ। ਤੇ ਮੈਂ ਕਿਹਾ ਬਈ ਇਹ ਕੈਮੀਕਲ ਕਿਹੜਾ? ਕਹਿੰਦਾ ਇਹ ਕੈਮੀਕਲ ਉਹ ਹੁੰਦਾ ਜਿਹੜਾ ਕਿ ਲਾਸ਼ ਨੂੰ ਸੰਭਾਲਣ ਵਾਸਤੇ ਹੁੰਦਾ।
ਲਾਸ਼ ਆ ਜਿਹੜੀ ਉਹ ਖਰਾਬ ਨਾ ਹੋਵੇ, ਇਸ ਕਰਕੇ ਉਹ ਕਹਿੰਦੇ ਵੀ ਇਸ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਉਹਦੇ ਲਈ, ਤੇ ਉਹ ਆਪਾਂ ਦੁੱਧ ਦੇ ਵਿੱਚ ਪਾਉਣ ਲੱਗ ਪਏ। ਸੋ ਇਸ ਅੰਕੜੇ ਨੇ, ਇਸ ਰਿਪੋਰਟ ਨੇ, ਇਹਨਾਂ ਨਮੂਨਿਆਂ ਦੀ ਰਿਪੋਰਟ ਨੇ ਬਹੁਤ ਹੈਰਾਨ ਕੀਤਾ ਹੈ।
ਕਿਉਂਕਿ ਹੁਣ ਜਿਹੜੀ ਇਸੇ ਦੁੱਧ ਦੀ ਬਣੀ ਹੋਈ ਮਠਿਆਈ ਹੈ ਉਹ ਜੀ ਕੈਨੇਡਾ ਆਉਣ ਲੱਗ ਪਈ ਉੱਥੋਂ ਪੰਜਾਬ ਤੋਂ। ਸੋ ਉਹਦੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਬਹੁਤ ਭਾਵੁਕ ਨੇ। ਇਹ ਗੱਲ ਸੱਚੀ ਆ ਵੀ ਵੇਰਕਾ ਦਾ ਦੁੱਧ ਸਭ ਤੋਂ ਵਧੀਆ ਸਮਝਿਆ ਜਾਂਦਾ ਰਿਹਾ। ਉਹ ਵੇਰਕਾ ਦੇ ਦੁੱਧ ਦੀਆਂ ਥੈਲੀਆਂ ਦੇ ਵਿੱਚ ਵੀ ਪਤਾ ਵੀ ਇਹ 'ਚ ਮਿਲਾਵਟ ਹੈਗੀ ਆ, ਪਰ ਉਹ ਕਹਿੰਦੇ ਵੀ ਬਹੁਤ ਥੋੜ੍ਹੀ ਮਿਲਾਵਟ ਹੈ, it's okay, ਇੰਨੀ ਕੁ ਮਿਲਾਵਟ ਪਿੱਛੇ ਅਸੀਂ ਕੋਈ ਰੌਲਾ ਨਹੀਂ ਪਾਉਣਾ ਚਾਹੁੰਦੇ। ਰੌਲਾ ਉਦੋਂ ਹੀ ਪੈਂਦਾ, ਸੈਂਪਲ ਉਦੋਂ ਹੀ ਫੇਲ ਹੁੰਦਾ ਜਦੋਂ ਮਿਲਾਵਟ ਅੱਧੋ ਸੁੱਧੀ ਹੁੰਦੀ ਹੈ।
ਸੰਧੂ ਸਾਹਿਬ ਦੇਖੋ, ਮਿਲਾਵਟ ਨਕਲੀ ਇਹਦੇ ਵਿੱਚ ਫਰਕ ਆ। ਮਿਲਾਵਟ ਨੂੰ ਤਾਂ ਆਪਾਂ ਚਲੋ ਵਿੱਚ ਪਾਣੀ ਪਾ ਦਿੰਦੇ ਆ। ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਕਿ ਨਸ਼ਾ ਕਿਹੜਾ ਮਾੜਾ, ਤੇ ਆਪਾਂ ਉਦੋਂ ਫਿਰ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਜਦੋਂ ਆਪਾਂ ਦੁੱਧ ਘਾਤਕ ਕਿਹੜਾ, ਉਹਦੇ ਵਿੱਚ ਆਪਾਂ ਪਾਣੀ ਵਾਲੇ ਨੂੰ ਮਾੜਾ ਸਮਝਣਾ ਹੀ ਬੰਦ ਕਰ ਦੇਣਾ ਉਹਦੇ ਸਮੇਂ 'ਚ। ਚਲੋ ਪਾਣੀ ਤਾਂ ਠੀਕ ਆ ਨਾ, ਪਾਣੀ ਤਾਂ ਚਲੋ ਚੱਲਦਾ ਹੀ ਆ, ਪਤਲਾ ਤਾਂ ਸਾਰੇ ਦਿੰਦੇ ਹੀ ਆ। ਇਹਦੇ ਵਿੱਚ ਜਿਹੜੀ ਯੂਰੀਆ ਪੈਣ ਲੱਗ ਪਈ, ਜਿਹੜੀ ਮੇਰੇ ਇੱਕ ਦੋਸਤ ਨੇ ਦੱਸਿਆ ਮੈਨੂੰ, ਕਹਿੰਦਾ ਜੀ ਕਿ ਅੰਮ੍ਰਿਤਸਰ ਦੇ ਵੱਲੋਂ ਕਹਿੰਦਾ ਜੀ ਨਾ ਇੱਕ ਪੀਪੀ ਮਿਲਦੀ ਆ, ਉਹ ਪੀਪੀ ਕਹਿੰਦਾ ਵੀ ਕਈ ਸੌ ਕੁਇੰਟਲ ਦੁੱਧ ਆ ਜਿਹੜਾ ਉਹਦੇ ਵਿੱਚ ਵਾਧਾ ਕਰ ਦੇਣੀ, ਤੁਸੀਂ ਥੋੜਾ ਜਿਹਾ ਕਹਿੰਦੇ ਵੀ ਅਸਲੀ ਦੁੱਧ ਦੇ ਵਿੱਚ ਮਿਲਾਓ, ਬਾਅਦ ਦੇ ਵਿੱਚ ਝੱਗ ਹੀ ਝੱਗ ਤੇ ਫੈਟ ਕਹਿੰਦਾ ਸਾਢੇ ਸੱਤ ਹੋ ਜਾਂਦੀ, ਅੱਠ ਹੋ ਜਾਂਦੀ ਹੈ। ਸੋ ਇਹ ਆ, ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਅੱਜ ਜਦੋਂ ਹੁਣ ਦੀਵਾਲੀ ਆ ਗਈ, ਦੀਵਾਲੀ ਦੇ ਮੌਕੇ ਬੜੀ ਫੜੋ ਫੜੀ ਹੋਊਗੀ, ਉਹ ਜੀ ਫਲਾਣੀ ਥਾਂ ਤੇ ਖੋਆ ਨਕਲੀ ਫੜ ਲਿਆ, ਫਲਾਣੀ ਥਾਂ ਤੇ ਪਨੀਰ ਨਕਲੀ ਫੜ ਲਿਆ, ਇਹ ਹੋ ਗਿਆ ਉਹ ਹੋ ਗਿਆ। ਜਿਉਂ ਜੰਮੇ ਆ ਅੱਜ ਤੱਕ ਪੰਜਾਬ ਦੇ ਵਿੱਚ ਇਹ ਨਹੀਂ ਦੇਖਿਆ ਵੀ ਜਿਹੜੀ ਦੁਕਾਨ ਤੋਂ ਨਕਲੀ ਚੀਜ਼ ਫੜੀ ਗਈ ਆ ਉਹਨੂੰ ਸਾਲ ਵਾਸਤੇ ਬੰਦ ਕਰਤਾ ਹੋਵੇ, ਉਹਨੂੰ ਪੱਕੇ ਤੌਰ ਤੇ ਸੀਲ ਲਾਤੀ ਹੋਵੇ, ਸ਼ਟਰ ਡਾਊਨ ਕਰਤੇ ਹੋਣ। ਹਫ਼ਤਾ ਇੱਕ ਨਹੀਂ ਪੈਂਦਾ, ਬੰਦੇ ਸਾਰੇ ਪਹਿਲਾਂ ਵਾਂਗੂ ਫੇਰ ਕਾਰੋਬਾਰ ਕਰੀ ਜਾਂਦੇ ਆ। ਐਤਕੀ ਵੀ ਦੀਵਾਲੀ ਦੇ ਮੌਕੇ ਇਹੀ ਕੁਛ ਹੋਣਾ ਜੀ।
ਕਿਹੜੇ ਮੰਤਰੀ ਹੈ, ਚਾਰ ਸਾਬਕਾ ਮੰਤਰੀ ਜਿਨ੍ਹਾਂ ਦੇ ਉੱਤੇ ਹੁਣ ਮੁਕੱਦਮੇ ਚੱਲਣੇ ਨੇ ਅਦਾਲਤ ਦੇ ਵਿੱਚ?
ਦੇਖੋ ਜੀ, ਇਹ ਪੰਜਾਬ ਦੇ ਚਾਰ ਸਾਬਕਾ ਮੰਤਰੀ ਆ, ਕਾਂਗਰਸ ਦੀ ਸਰਕਾਰ ਦੇ ਮੌਕੇ ਮੰਤਰੀ ਸੀਗੇ ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ, ਸੁੰਦਰ ਸ਼ਾਮ ਅਰੋੜਾ ਤੇ ਓਪੀ ਸੋਨੀ। ਇਹਨਾਂ ਚਾਰਾਂ ਮੰਤਰੀਆਂ ਦੇ ਉੱਤੇ ਵਿਜੀਲੈਂਸ ਨੇ ਪਿਛਲੇ ਕੁਝ ਕੁ ਸਮੇਂ ਤੋਂ ਸ਼ਿਕੰਜਾ ਕੱਸਿਆ, ਕਾਰਵਾਈ ਸਮੇਂ-ਸਮੇਂ ਤੇ ਹੋਈ ਹੈ। ਪਰ ਜਦੋਂ ਤੁਸੀਂ ਅਦਾਲਤੀ ਕਾਰਵਾਈ ਕਰਨੀ ਹੈ ਤਾਂ ਸਾਬਕਾ ਮੰਤਰੀਆਂ ਦੇ ਖਿਲਾਫ ਪਹਿਲਾਂ ਤਾਂ ਵਰਤਮਾਨ ਕੈਬਨਿਟ ਦੇ ਵੱਲੋਂ ਮਨਜ਼ੂਰੀ ਲੈਣੀ ਪੈਂਦੀ ਹੈ, ਜਿਹੜੀ ਕਿ ਮਿਲ ਗਈ ਆ। ਫਿਰ ਉਸ ਤੋਂ ਬਾਅਦ ਅਦਾਲਤੀ ਕਾਰਵਾਈ ਦੇ ਲਈ ਰਾਜਪਾਲ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ, ਕਿਉਂਕਿ ਰਾਜਪਾਲ ਨੇ ਹੀ ਮੰਤਰੀ ਅਹੁਦੇ ਦੀ ਸਹੁੰ ਚੁਕਾਈ ਹੁੰਦੀ ਹੈ, ਭਾਵੇਂ ਬੰਦਾ ਸਾਬਕਾ ਹੋ ਜਾਏ, ਪਰ ਉਹਦੇ ਤੇ ਕਾਰਵਾਈ ਦੇ ਲਈ ਰਾਜਪਾਲ ਦੀ ਮਨਜ਼ੂਰੀ, ਫਿਰ ਵਰਤਮਾਨ ਰਾਜਪਾਲ ਦੀ ਜ਼ਿੰਮੇਵਾਰੀ ਜ਼ਰੂਰੀ ਹੁੰਦੀ ਹੈ ਮਨਜ਼ੂਰੀ, ਤੇ ਉਹ ਮਿਲ ਜਾਣੀ ਆ ਅੱਜ ਜਾਂ ਕੱਲ੍ਹ ਤੱਕ ਮਨਜ਼ੂਰੀ ਮਿਲ ਜੂਗੀ ਤੇ ਇਹਨਾਂ ਚਾਰਾਂ ਦੇ ਉੱਤੇ ਅਦਾਲਤੀ ਕਾਰਵਾਈ ਦਾ ਰਾਹ ਪੱਧਰਾ ਹੋ ਗਿਆ।
ਆਮ ਆਦਮੀ ਪਾਰਟੀ ਦੇ ਕਿਹੜੇ MLA ਦੀ ਪਤਨੀ ਨੇ ਦੋਸ਼ ਲਾਏ ਨੇ ਤੇ ਐਨ ਆਰ ਆਈ ਕੌਣ ਹੈ ਉਹਦੇ ਉੱਤੇ ਦੋਸ਼ ਲੱਗੇ ਨੇ?
ਸਿੰਘ ਸਾਹਿਬ, ਐਨ ਆਰ I ਦਾ ਨਾਂ ਤਾਂ ਹੈਗਾ ਜੀ ਨਛੱਤਰ ਸਿੰਘ, ਘਰਵਾਲੀ ਦਾ ਨਾਂ ਹੈਗਾ ਜੀ, ਔਰਤ ਦਾ ਨਾਂ ਹੈਗਾ ਜੀ ਗੁਰਪ੍ਰੀਤ ਕੌਰ, ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਮੈਨੂੰ ਨਾਂ ਪਤਾ, ਪਰ ਮੈਂ ਉਹ ਨਸ਼ਰ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹਦੇ ਵਿੱਚ ਵਿਧਾਇਕ ਦਾ ਹਾਲੇ ਤੱਕ ਕਸੂਰ ਨਜ਼ਰ ਸਿੱਧੇ ਤੌਰ ਦੇ ਉੱਤੇ ਆ ਨਹੀਂ ਰਿਹਾ, ਕਿਉਂਕਿ ਵਿਧਾਇਕ ਦੀ ਵਹੁਟੀ ਦਾ ਰੌਲਾ ਵਿਧਾਇਕ ਇਸ ਮਾਮਲੇ ਦੇ ਵਿੱਚ ਇੱਕ ਪਾਸੇ ਆ, ਨਾ ਉਹਨੇ ਚੰਗਾ ਕਿਹਾ ਨਾ ਉਹਨੇ ਮਾੜਾ ਕਿਹਾ, ਪਤਾ ਨਹੀਂ ਵੀ ਉਹਦੀ ਆਪਦੀ ਘਰਵਾਲੀ ਨਾਲ ਠੀਕ ਹੈ ਜਾਂ ਨਹੀਂ ਠੀਕ ਹੈ, ਆਪਾਂ ਇਹ ਤੇ ਟਿੱਪਣੀ ਨਹੀਂ ਚਲੋ ਕਰ ਸਕਦੇ। ਪਰ ਦੋਸ਼ ਇਹ ਲੱਗੇ ਜੀ ਆਮ ਆਦਮੀ ਪਾਰਟੀ ਦੀ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਪਤਨੀ ਨੇ ਦੋਸ਼ ਲਾਏ ਜੀ ਥਾਣੇ ਦੇ ਵਿੱਚ ਜਾ ਕੇ ਤੇ ਪਰਚਾ ਦਰਜ ਕਰਵਾਤਾ ਨਛੱਤਰ ਸਿੰਘ ਦੇ ਉੱਤੇ, ਤੇ ਕੈਨੇਡਾ ਦੇ ਵਿੱਚ ਮਿਸੀਸਾਗਾ ਸ਼ਹਿਰ ਦੇ ਵਿੱਚ ਨਛੱਤਰ ਸਿੰਘ ਰਹਿੰਦਾ, ਬਜ਼ੁਰਗ ਉਮਰ ਆ। ਮੈਂ ਉਹਦੀ ਫੋਟੋ ਦੇਖ ਕੇ ਹਟਿਆ, ਮੈਨੂੰ ਲੱਗਦਾ ਵੀ ਉਹ ਪੈਂਹਠਾਂ ਸੱਤਰਾਂ ਦਾ ਹੋਊਗਾ, ਇਸ ਤੋਂ ਵੱਧ ਹੀ ਭਲਾ ਭੋਰਾ ਹੋਵੇ। ਉਹਦੀ ਕਤਰੀ ਦਾੜੀ ਆ, ਟੋਪੀ ਉਹਦੀ ਲਈ ਹੋਈ ਆ, ਜਿਹੜੀ ਮੈਂ ਫੋਟੋ ਦੇਖੀ ਆ ਉਹਦੀ ਚਿੱਟੀ ਦਾੜੀ ਆ ਤੇ ਉਹਦੀ ਉਮਰ ਪੈਂਹਠਾਂ ਸੱਤਰਾਂ ਦੇ ਨੇੜੇ ਹੈਗੀ ਆ। ਗੁਰਪ੍ਰੀਤ ਕੌਰ ਨੇ ਦੋਸ਼ ਇਹ ਲਾਇਆ ਜੀ ਕਿ ਮੈਂ ਇਹਦੀ ਘੁਮਾਣ ਪਿੰਡ ਵਾਲੀ, ਜਿਹੜਾ ਲੁਧਿਆਣਾ ਦੇ ਵਿੱਚ ਘੁਮਾਣ ਪਿੰਡ ਆ, ਤੇ ਇੱਥੋਂ ਵਾਲੀ ਕੋਠੀ ਦੀ ਟੇਕ ਕੇਅਰ ਕਰਦੀ ਆ।
ਹੂੰ ਹੂੰ
ਉਹ ਕਹਿੰਦੀ ਮੈਂ ਟੇਕ ਕੇਅਰ ਕਰਦੀ ਆ ਤੇ ਇਹ ਮੇਰੇ ਉੱਤੇ ਹੁਣ ਮਾੜੀ ਅੱਖ ਰੱਖਣ ਲੱਗ ਪਿਆ ਇਹ ਬਜ਼ੁਰਗ। ਉਹ ਕਹਿੰਦੀ ਜੀ ਕਿ ਇਹ ਤੇਰਾਂ ਮਈ ਨੂੰ ਆਇਆ ਸੀ ਇੰਡੀਆ ਤੇ ਆ ਕੇ ਮੇਰੇ ਤੇ ਦਬਾਅ ਬਣਾਉਣ ਲੱਗ ਗਿਆ ਵੀ ਮੇਰੇ ਨਾਲ ਸੰਬੰਧ ਬਣਾ ਸਰੀਰਕ, ਮੈਂ ਇਹਨੂੰ ਨਾ ਕਰਤੀ। ਪੰਜ ਵਜੇ ਦਾ ਵੇਲਾ ਸੀਗਾ ਸ਼ਾਮ ਦਾ ਤੇ ਮੇਰੇ ਤੇ ਦਬਾਅ ਬਣਾਉਣ ਲੱਗ ਪਿਆ, ਪਰ ਮੈਂ ਮੰਨੀ ਨਹੀਂ। ਤੇ ਉਹ ਕਹਿੰਦੀ ਜੀ ਮੈਨੂੰ ਇਹ ਮਾਨਸਿਕ ਤੌਰ ਦੇ ਉੱਤੇ ਤੇ ਸਰੀਰਕ ਤੌਰ ਦੇ ਉੱਤੇ ਪਰੇਸ਼ਾਨ ਵੀ ਕਰਦਾ। ਉਹ ਕਹਿੰਦੀ ਜੀ ਕਿ ਫਿਰ ਮੈਂ ਇਹਦੇ ਬਾਰੇ ਹੁਣ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਆ। ਹੁਣ ਇਹਦੇ ਵਿੱਚ ਇੱਕ ਘੁੰਡੀ ਨਵੀਂ ਸਾਹਮਣੇ ਆਉਂਦੀ ਆ, ਹੁਣ ਆਪਣੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਆਪੇ ਨਿਤਾਰਾ ਕਰ ਲੈਣਗੇ। ਉਹ ਇਹ ਹੈ ਜੀ ਕਿ ਜਿਹੜਾ ਨਛੱਤਰ ਸਿੰਘ ਮਿਸੀਸਾਗਾ ਦੇ ਵਿੱਚ ਰਹਿੰਦਾ, ਇਹਦਾ ਆਪਣੇ ਭਤੀਜੇ ਨਾਲ ਸੰਦੀਪ ਦੇ ਨਾਲ ਕੋਠੀ ਦੇ ਮਾਮਲੇ ਦੇ ਵਿੱਚ, ਜਾਇਦਾਦ ਦੇ ਮਾਮਲੇ ਦੇ ਵਿੱਚ ਰੌਲਾ ਚੱਲਦਾ।
ਹੂੰ ਹੂੰ
ਕੋਠੀ ਦੀ ਟੇਕ ਕੇਅਰ ਹੁੰਦੀ ਰਵੇ, ਇਹਦੇ ਬੂਹੇ ਖੁੱਲੇ ਰਹਿਣ ਤੇ ਵਿਧਾਇਕ ਦੀ ਪਤਨੀ ਨੂੰ ਗੁਰਪ੍ਰੀਤ ਕੌਰ ਨੂੰ ਇਹਦੇ ਵਿੱਚ ਬਿਠਾਇਆ ਹੋਇਆ। ਹੁਣ ਭਤੀਜੇ ਵਾਲੀ ਗੱਲ ਇੱਕ ਪਾਸੇ ਤੇ ਹੁਣ ਕੋਠੀ ਦਾ ਚੱਕਰ ਚੱਲ ਪਿਆ ਗੁਰਪ੍ਰੀਤ ਕੌਰ ਦੇ ਨਾਲ। ਅੱਜ ਇਸ ਬਜ਼ੁਰਗ ਬੰਦੇ ਨੇ ਪੱਤਰਕਾਰਾਂ ਨੂੰ ਫੋਨ ਦੇ ਉੱਤੇ ਗੱਲ ਕਹੀ ਆ ਕਿ ਇਹਨੇ ਜਾਲੀ ਦਸਤਾਵੇਜ਼ ਤਿਆਰ ਕਰ ਲਏ ਇਸ ਔਰਤ ਨੇ, ਮੈਂ ਇਹਨੂੰ ਆਪਣੀ ਧੀ ਵਾਂਗੂ ਸਮਝਦਾ ਤੇ ਰਾਜਨੀਤਿਕ ਖੇਡ ਖੇਡੀ ਜਾ ਰਹੀ ਹੈ ਮੇਰੇ ਨਾਲ, ਤੇ ਮੇਰੀ ਕੋਠੀ ਦੇ ਉੱਤੇ ਹੁਣ ਇਹ ਕਬਜ਼ਾ ਕਰਨਾ ਚਾਹੁੰਦੀ ਹੈ ਜੀ।
ਹੂੰ ਅੱਛਾ, ਬਿੱਟੂ ਨੇ ਕੀ ਕਿਹਾ ਕਿਸਾਨਾਂ ਬਾਰੇ?
ਰਵਨੀਤ ਬਿੱਟੂ ਨੇ ਅੱਜ ਦੋ ਟੁਕ ਗੱਲ ਕਹੀ ਹੈ ਜੀ। ਮੈਂ ਤਾਂ ਉਹਦੇ ਤੇ ਹੈਰਾਨ ਆ ਵੈਸੇ, ਜਦੋਂ ਬੀਜੇਪੀ ਦੀ ਪੌੜੀ ਚੜ੍ਹ ਜਾਂਦੇ ਬੰਦੇ ਕਿਸਾਨ ਦੇ ਖਿਲਾਫ ਸਭ ਤੋਂ ਪਹਿਲਾਂ ਹੁੰਦੇ ਆ, ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ। ਕੰਗਣਾ ਵਾਲੀਆਂ ਗੱਲਾਂ ਹੀ ਅੱਜ ਰਵਨੀਤ ਬਿੱਟੂ ਹੋਰਾਂ ਨੇ ਕੀਤੀਆਂ। ਅੱਜ ਰਾਜਸਥਾਨ ਦੇ ਵਿੱਚ ਗਏ ਸੀਗੇ ਕਾਗਜ਼ ਦਾਖਲ ਕਰਨ ਦੇ ਲਈ ਰਾਜ ਸਭਾ ਦੀ ਮੈਂਬਰੀ ਦੇ ਲਈ, ਤੇ ਅੱਜ ਇੱਥੇ ਪੱਤਰਕਾਰਾਂ ਨੇ ਇਹਨਾਂ ਦੇ ਮੂਹਰੇ ਮਾਈਕ ਕਰਤੇ ਤੇ ਬੰਬ ਨੂੰ ਫਟ ਗਏ। ਕਹਿੰਦੇ ਦੇਖੋ ਵੀ ਇਹ ਤਾਂ ਕਿਸਾਨ ਹੈ ਹੀ ਨਹੀਂ ਜਿਹੜੇ ਵਿਰੋਧ ਪ੍ਰਦਰਸ਼ਨ ਕਰ ਰਹੇ ਆ, ਇਹ ਕਿਸਾਨ ਨਹੀਂ ਆ। ਕਿਸਾਨ ਤਾਂ ਕਹਿੰਦੇ ਵੀ ਕਈ ਮੋਢੇ ਤੇ ਰੱਖ ਕੇ ਖੇਤ 'ਚ ਫਿਰਦੇ, ਟਰੈਕਟਰਾਂ ਤੇ ਚੜ੍ਹੇ ਫਿਰਦੇ, ਇਹ ਤਾਂ ਉਹ ਬੰਦੇ ਆ ਜਿਹੜੇ ਕਿ ਵਿਦੇਸ਼ੀ ਫੰਡਿੰਗ ਦੇ ਉੱਤੇ ਪਲਦੇ ਆ, ਜਿਨ੍ਹਾਂ ਨੂੰ ਵਿਦੇਸ਼ੀ ਫੰਡਿੰਗ ਹੋ ਰਹੀ ਆ।
ਇਹ ਕਹਿੰਦੇ ਜੀ ਦੇਖੋ, ਕਿਸਾਨ ਆਗੂ ਨੇ ਜਿਹੜੇ, ਇਹ ਪੰਜਾਬ ਦੇ ਵਿੱਚ ਇੱਕ ਇੰਚ ਦੀ ਵਿਕਾਸ ਹੋਣ ਦਿੰਦੇ, ਕਦੇ ਸੜਕ ਨਹੀਂ ਬਣਨ ਦੇਣੀ, ਕਦੇ ਪੁਲ ਨਹੀਂ ਬਣਨ ਦੇਣਾ, ਕਦੇ ਫਲਾਣੀ ਚੀਜ਼ ਨਹੀਂ ਬਣਨ ਦੇਣੀ, ਇਹਨਾਂ ਦਾ ਡਰਾਮਾ ਹੀ ਇਹ ਆ। ਅੱਜ ਹੁਣ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਗੱਲ ਕਹੀ, ਉਹ ਕਹਿੰਦੇ ਜੀ ਵੇਹਨੇ ਕਿਹੜੀ ਚੀਜ਼ ਨੂੰ ਆ, ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਅਸੀਂ ਫੰਡਿੰਗ ਦੇ ਸਿਰ ਤੇ ਪਲਦੇ, ਸਾਡੇ ਤੇ ਕਾਰਵਾਈ ਕਰ ਲਓ। ਤੁਹਾਡੇ ਕੋਲੇ ਸਾਰੀਆਂ ਏਜੰਸੀਆਂ, ਤੁਹਾਡੇ ਕੋਲੇ ਸਾਰੇ ਸਾਧਨ ਆ, ਤੁਸੀਂ ਹੋਰ ਕੀ ਭਾਲਦੇ ਹੋ, ਸਾਡੇ ਤੇ ਕਾਰਵਾਈ ਕਰੋ ਜੀ।
ਹੂੰ ਅੱਛਾ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚੰਪਈ ਸੋਰੇਨ, ਕਿਹੜੀ ਪਾਰਟੀ ਬਣਾਈ ਉਹਨਾਂ ਨੇ?
ਦੇਖੋ ਜੀ, ਇਹਨਾਂ ਨੇ ਪਾਰਟੀ ਬਣਾ ਲੈਣੀ ਆ ਹਫ਼ਤੇ ਦੇ ਵਿੱਚ ਮੇਰਾ ਖਿਆਲ। ਚੰਪਈ ਸੋਰੇਨ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਆ ਤੇ ਝਾਰਖੰਡ ਮੁਕਤੀ ਮੋਰਚਾ ਦੇ ਆਗੂ ਵੀ ਰਹੇ ਆ, ਪਰ ਹੁਣ ਇਹਨਾਂ ਨੇ ਪਾਰਟੀ ਨੂੰ ਪਰੇ ਕਹਿ ਕੇ ਤੇ ਇਹ ਪਤਾ ਲੱਗਦਾ ਸੀ ਵੀ ਬੀਜੇਪੀ 'ਚ ਜਾਣਗੇ, ਪਰ ਬੀਜੇਪੀ ਦੇ ਵਿੱਚ ਤਾਂ ਹਾਲੇ ਤੱਕ ਨਹੀਂ ਗਏ। ਅੱਜ ਦਿੱਲੀੋਂ ਇਹ ਵਾਪਸ ਆ ਜਿਹੜੇ ਉਹ ਝਾਰਖੰਡ 'ਚ ਮੁੜ ਆਏ ਆ। ਅੱਜ ਇਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਪੱਤਰਕਾਰਾਂ ਨੂੰ ਕਹਿੰਦੇ ਵੀ ਇੱਕ ਹਫ਼ਤੇ ਵਿੱਚ ਸਾਰੀ ਤਸਵੀਰ ਕਲੀਅਰ ਕਰ ਦਿਆਂਗੇ, ਸੰਗਠਨ ਆਪਣਾ ਵੱਡਾ ਕਰਾਂਗੇ, ਰਾਹ ਦੇ ਵਿੱਚ ਜੇਕਰ ਕਹਿੰਦੇ ਵੀ ਕੋਈ ਚੰਗੀ ਧਿਰ ਮਿਲ ਗਈ ਉਹਨੂੰ ਜੱਫੀ ਵੀ ਪਾ ਲਾਂਗੇ। ਪੱਤਰਕਾਰਾਂ ਨੇ ਸਵਾਲ ਕੀਤਾ ਵੀ ਤੁਸੀਂ ਇੰਨੀ ਕਾਹਲੀ ਦੇ ਵਿੱਚ ਵਿੱਚ ਆਹ ਕੁਛ ਕਰ ਰਹੇ ਹੋ, ਬੀਜੇਪੀ ਦੇ ਨਾਲ ਕਿਤੇ ਗੰਢ ਤੁੱਕ ਤਾਂ ਨਹੀਂ? ਇਹ ਤਾਂ ਵੱਡੂ ਫੂ ਵੱਡੂ ਫੂ ਕਰਕੇ ਪੱਤਰਕਾਰਾਂ ਨੂੰ ਪੈ ਗਏ। ਕਹਿੰਦੇ ਆਪਕੋ ਕਿਆ ਪਤਾ ਹੈ, ਹਮ ਐਸੇ ਹੀ ਕਰਤੇ ਹੈਂ। ਤੇ ਬੜਾ ਭੈੜਾ ਪਿਆ ਅੱਜ ਪੱਤਰਕਾਰਾਂ ਨੂੰ।
ਡਾਕਟਰ ਸੰਦੀਪ ਘੋਸ਼ ਜਿਹੜਾ ਪੋਲੀਗ੍ਰਾਫ ਟੈਸਟ ਕਿਉਂ ਦੇ ਰਹੇ ਨੇ ਜਾਂ ਕਿਉਂ ਦੇਣਾ ਪੈ ਰਿਹਾ ਉਹਨਾਂ ਨੂੰ?
ਦੇਖੋ ਜੀ, ਇਹ ਜਿਹੜੇ ਆਪਾਂ ਖਬਰ ਬਹੁਤ ਵਾਰੀ ਸਾਂਝੀ ਕੀਤੀ ਆ, ਕੋਲਕਾਤਾ ਦੇ ਵਿੱਚ ਜਿਹੜੀ ਇੱਕ ਟ੍ਰੇਨਿੰਗ ਡਾਕਟਰ ਕੁੜੀ ਦੇ ਨਾਲ ਜਬਰ ਜਨਾਹ ਕਰਕੇ ਉਹਦਾ ਮਰਡਰ ਕੀਤਾ ਗਿਆ, ਉਸ ਮਾਮਲੇ ਦੇ ਵਿੱਚ ਖਬਰ ਹੈ। ਇਹ ਜਿਹੜਾ ਡਾਕਟਰ ਸੰਦੀਪ ਘੋਸ਼ ਆ, ਇਸ ਪ੍ਰਿੰਸੀਪਲ ਦਾ ਸਾਬਕਾ, ਇਸ ਹਸਪੀਟਲ ਦਾ ਸਾਬਕਾ ਪ੍ਰਿੰਸੀਪਲ ਆ, ਜਿਹੜੇ ਹਸਪੀਟਲ ਦੇ ਵਿੱਚ ਉਸ ਟ੍ਰੇਨਿੰਗ ਡਾਕਟਰ ਦੇ ਨਾਲ ਵਧੀਕੀ ਹੋਈ ਆ। ਦੂਜੀ ਗੱਲ ਇਹ ਜੀ ਕਿ ਇਸ ਬੰਦੇ ਦਾ ਅਸਰ ਰਸੂਖ ਵੱਡਾ ਹੈਗਾ। ਸੀਬੀਆਈ ਨੂੰ ਇਹ ਗੱਲ ਕਹਿਣੀ ਪਈ ਅੱਜ, ਕਹਿੰਦੇ ਵੀ ਇਹ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਇਹਦੀਆਂ ਗੱਲਾਂ ਦੇ ਉੱਤੇ ਅਸੀਂ ਦੀਵਾਨੀ ਦਾ ਯਕੀਨ ਨਹੀਂ ਕਰਦੇ। ਸੀਬੀਆਈ ਦੇ ਅਧਿਕਾਰੀਆਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਇਸ ਬੰਦੇ ਦੀ, ਯਾਨੀ ਕਿ ਡਾਕਟਰ ਸੰਦੀਪ ਘੋਸ਼ ਦੇ ਪੋਲੀਗ੍ਰਾਫ ਟੈਸਟ ਦੀ ਮੰਗ ਕਰ ਰਹੇ ਹਾਂ ਵੀ ਤਾਂ ਜੋ ਸੱਚ ਝੂਠ ਦਾ ਪਤਾ ਲੱਗ ਜੇ। ਸ਼ੱਕ ਸਭ ਤੋਂ ਵੱਡਾ ਇਸ ਗੱਲ ਦਾ ਸਿੰਘ ਸਾਹਿਬ ਵੀ ਜਦੋਂ ਇਸ ਕੁੜੀ ਦਾ ਮਰਡਰ ਹੋ ਗਿਆ, ਇਹਦੇ ਨਾਲ ਰੇਪ ਹੋ ਗਿਆ, ਤਾਂ ਇਹਨੇ ਕੁੜੀ ਦੇ ਬਾਪ ਨੂੰ ਫੋਨ ਕਰਕੇ ਗੱਲ ਕਹੀ ਕਿ ਤੁਹਾਡੀ ਕੁੜੀ ਨੇ ਖੁਦਕੁਸ਼ੀ ਕਰ ਲਈ ਆ। ਜਦੋਂ ਬਾਪ ਉੱਥੇ ਪਹੁੰਚਿਆ, ਵਿੱਚੋਂ ਕਹਾਣੀ ਹੋਰ ਨਿਕਲੀ ਆ। ਇਹਨੇ ਸਾਰੇ ਕੁਝ ਨੂੰ ਖੁਦਕੁਸ਼ੀ ਦੇ ਰੂਪ ਦੇ ਵਿੱਚ ਕਿਉਂ ਕਿਹਾ, ਸਵਾਲ ਇਹ ਹੈ ਜੀ।
ਵਿਨੇਸ਼ ਫੋਗਾਟ ਨੂੰ ਕਿਹੜੀਆਂ ਸਿਆਸੀ ਪਾਰਟੀਆਂ ਚੁੱਕ ਰਹੀਆਂ ਨੇ ਕਿ ਉਹਨਾਂ ਨੂੰ ਐਮਪੀ ਬਣਾਇਆ ਜਾਏ?
ਦੇਖੋ ਜੀ, ਬੀਜੇਪੀ ਤੋਂ ਬਿਨਾਂ ਸਾਰੀਆਂ ਸਿਆਸੀ ਪਾਰਟੀਆਂ ਚਾਹੁੰਦੀਆਂ। ਅੱਜ ਕਾਂਗਰਸ ਵੀ ਵਿਨੇਸ਼ ਫੋਗਾਟ ਦੇ ਮਗਰ ਮਗਰ ਫਿਰਦੀ ਹੈ ਤੇ ਬਾਕੀ ਹੋਰ ਸਿਆਸੀ ਧਿਰਾਂ ਵੀ। ਦੂਜੀ ਗੱਲ ਇਹ ਵੀ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੋਵਾਂ ਨੂੰ ਹੀ ਵੱਖ-ਵੱਖ ਸਿਆਸੀ ਪਾਰਟੀਆਂ ਵਿਧਾਨ ਸਭਾ ਦੀ ਚੋਣ ਲੜਾਉਣ ਦੀਆਂ ਚਾਹਵਾਨ ਆ, ਜਿਹੜੀ ਚੋਣ ਇੱਕ ਅਕਤੂਬਰ ਨੂੰ ਹੋਣੀ ਆ ਨੱਬੇ ਵਿਧਾਨ ਸਭਾ ਸੀਟਾਂ ਦੇ ਲਈ।
ਹੁਣ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਮੰਨਦੇ ਆ ਕਿ ਨਹੀਂ ਮੰਨਦੇ ਤਾਂ ਸਮਾਂ ਦੱਸੂਗਾ, ਪਰ ਉਹਨਾਂ ਨੂੰ ਇਹ ਗੱਲ ਜ਼ਰੂਰ ਚੇਤੇ ਰੱਖਣੀ ਚਾਹੀਦੀ ਆ ਵੀ ਜਿਹੜਾ ਖੇਡ ਦਾ ਮੈਦਾਨ ਆ ਉਹਦੇ ਵਿੱਚ ਤੁਹਾਨੂੰ ਆਪਣਾ ਵਿਰੋਧੀ ਖਿਡਾਰੀ ਦਿਸਦਾ ਹੁੰਦਾ ਵੀ ਆਹ ਇਸ ਦੇਸ਼ ਤੋਂ ਆ, ਇਸ ਭਾਰ ਵਰਗ ਦਾ ਇੱਦਾਂ ਹੈ ਤੇ ਆਹ ਮੁਕਾਬਲਾ। ਰਾਜਨੀਤੀ ਉਸ ਤੋਂ ਵੀ ਖਤਰਨਾਕ ਖੇਡ ਆ, ਇਹਦੇ ਵਿੱਚ ਨਾਲ ਫਿਰਦੇ ਦਾ ਪਤਾ ਨਹੀਂ ਹੁੰਦਾ ਵੀ ਇਹ ਮੇਰੇ ਵਾਲਾ ਕਿ ਦੂਜੇ ਪਾਸੇ ਦਾ ਹੈਗਾ। ਸੋ ਪਤਾ ਲੱਗਾ ਜੀ ਕਿ ਕਾਂਗਰਸ ਤੇ ਬਾਕੀ ਪਾਰਟੀਆਂ ਚਾਹੁੰਦੀਆਂ ਵੀ ਬਬੀਤਾ ਫੋਗਾਟ ਦੇ ਨਾਲ ਮੁਕਾਬਲਾ ਕਰਾਇਆ ਜਾਵੇ ਵਿਨੇਸ਼ ਫੋਗਾਟ ਦਾ, ਤੇ ਯੋਗੇਸ਼ਵਰ ਦੱਤ ਦੇ ਨਾਲ ਮੁਕਾਬਲਾ ਕਰਾਇਆ ਜਾਵੇ ਬਜਰੰਗ ਪੂਨੀਆ ਦਾ। ਇਹ ਆ ਵੀ ਹੁਣੇ ਰਾਜਨੀਤੀ ਵਿੱਚ ਆਉਂਦੇ ਆ ਕਿ ਨਹੀਂ।
ਤੇ ਵਿਧਾਨ ਸਭਾ ਦਾ ਸੈਸ਼ਨ ਨੂੰ ਇੱਕ ਮਹੀਨਾ ਚਾਲੂ ਰੱਖਣ ਲਈ ਜਿਹੜੀ ਬਾਦਲ ਸਾਹਿਬ ਨੇ ਗੱਲ ਕੀਤੀ ਹੈ, ਇਹ ਪ੍ਰੈਕਟੀਕਲ ਹੈ?
ਦੇਖੋ ਜੀ, ਹੁਣ ਤਾਂ ਹੋਣਾ ਨੀ ਗਾ, ਮੰਗ ਉਹਨਾਂ ਨੇ ਜ਼ਰੂਰ ਕੀਤੀ ਆ ਪਰ ਇਹਦਾ ਹੋਣਾ ਨਹੀਂ ਕਿਉਂਕਿ ਰਾਜਪਾਲ ਨੇ ਮਨਜ਼ੂਰੀ ਦਿੱਤੀ ਆ। ਪੰਜਾਬ ਦੀ ਸਰਕਾਰ ਨੇ ਮੌਨਸੂਨ ਸੈਸ਼ਨ ਦੀ ਗੱਲ ਕੀਤੀ ਸੀ, ਦੋ, ਤਿੰਨ ਤੇ ਚਾਰ ਸਤੰਬਰ ਯਾਨੀ ਕਿ ਤਿੰਨ ਦਿਨ ਦੇ ਲਈ ਪੰਜਾਬ ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਹੋਣਾ। ਪਰ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਪੰਜਾਬ ਦੇ ਮੁੱਦੇ ਬਹੁਤ ਵੱਡੇ ਆ, ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਪੰਜਾਬ ਦੇ ਵਿੱਚ ਬੇਲੋੜੀ ਇਸ਼ਤਿਹਾਰਬਾਜ਼ੀ ਦੀ ਗੱਲ ਹੈ, ਨੌਕਰੀਆਂ ਕਿੰਨੇ ਕੁ ਨੂੰ ਮਿਲੀਆਂ ਤੇ ਨਸ਼ੇ ਕਿੰਨੇ ਕੁ ਮੁੱਕੇ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸਥਾਰ ਨਾਲ ਚਰਚਾ ਹੋਣੀ ਚਾਹੀਦੀ ਹੈ। ਘੱਟੋ ਘੱਟ ਇੱਕ ਮਹੀਨਾ ਚੱਲਣਾ ਚਾਹੀਦਾ ਪੰਜਾਬ ਦਾ ਇਹ ਸੈਸ਼ਨ ਜੀ।
ਹੂੰ ਅੱਛਾ, ਗੁਰਦੁਆਰੇ ਦੇ ਦੀਵਾਨ ਹਾਲ ਦੇ ਵਿੱਚ ਤੀਆਂ ਕਿਹਨੇ ਲਗਵਾਈਆਂ?
ਇਹ ਜੀ ਦੇਖੋ ਕਮੇਟੀ ਹੋਊਗੀ ਜਾਂ ਕੋਈ, ਪਰ ਜਿਹੜੀ ਰਿਪੋਰਟ ਆਈ ਆ ਇਹ ਬੇਗੋਵਾਲ ਵੱਲ ਇੱਕ ਪਿੰਡ ਆ, ਬੇਗੋਵਾਲ ਦੇ ਕੋਲੇ ਕਹਿੰਦੇ ਇੱਕ ਗੁਰਦੁਆਰਾ ਸਾਹਿਬ ਆ, ਉਹਦੇ ਦੀਵਾਨ ਹਾਲ ਦੇ ਵਿੱਚ ਕਹਿੰਦੇ ਵੀ ਤੀਆਂ ਲਾਤੀਆਂ। ਇਹ ਜਦੋਂ ਤੀਆਂ ਲਾਈਆਂ ਨਾ ਤਾਂ ਨੱਚਣ ਵਾਲਿਆਂ ਨੂੰ ਉੱਥੇ ਕੋਈ ਸੰਗ ਆਈ ਤੇ ਨਾ ਹੀ ਉੱਥੇ ਨਚਾਉਣ ਵਾਲਿਆਂ ਨੂੰ ਸੰਗ ਆਈ। ਤੇ ਭਾਈ ਹੁਣੇ ਜਾਣਕਾਰੀ ਪਹੁੰਚ ਗਈ ਜੀ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਕੋਲੇ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਵੀ ਭਾਈ ਇਸ ਮਾਮਲੇ ਦੀ ਮੁਕੰਮਲ ਪੜਤਾਲ ਕਰਕੇ ਤੇ ਮੇਰੇ ਤੱਕ ਰਿਪੋਰਟ ਪਹੁੰਚਾਈ ਜਾਵੇ।
ਇਹ ਬੇਗੋਵਾਲ ਜ਼ਿਲ੍ਹਾ ਕਪੂਰਥਲਾ ਵਾਲਾ ਜਾਂ ਬੇਗੋਵਾਲ ਰਾਮ ਆਪਣੇ ਰਾਮਪੁਰ ਬੇਗੋਵਾਲ ਲੁਧਿਆਣੇ ਵਾਲਾ?
ਨਹੀਂ ਜੀ, ਇਹ ਕਪੂਰਥਲੇ ਵਾਲਾ ਜੀ।
ਅੱਛਾ, ਬੀਜੇਪੀ ਨੇ ਜਿਹੜੀ ਪੰਜਾਬ ਦੇ ਵਿੱਚ ਹੁਣ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ, ਕਿੰਨੇ ਕੁ ਮੈਂਬਰ ਭਰਤੀ ਕਰ ਲਏ ਜੀ?
ਦੇਖੋ ਜੀ, ਅੱਜ ਇਹਨਾਂ ਨੇ ਇੱਕ ਨੰਬਰ WhatsApp ਜਾਰੀ ਕੀਤਾ, ਕਹਿੰਦੇ ਵੀ ਇਹਦੇ ਉੱਤੇ ਮਿਸ ਕਾਲ ਮਾਰੋ ਤੇ ਬੀਜੇਪੀ ਦੇ ਮੈਂਬਰ ਬਣ ਜਾਓ। ਤੇ ਮੋਹਾਲੀ ਦੇ ਵਿੱਚ ਅੱਜ ਮਨੋਰੰਜਨ ਕਾਲੀਆ ਜਿਹੜੇ ਕਿ ਸਾਬਕਾ ਮੰਤਰੀ ਆ ਬੀਜੇਪੀ ਦੇ ਵੱਲੋਂ ਤੇ ਉਧਰ ਸੁਨੀਲ ਜਾਖੜ ਜਿਹੜੇ ਪ੍ਰਧਾਨ ਆ ਪੰਜਾਬ ਬੀਜੇਪੀ ਦੇ ਤੇ ਕਈ ਹੋਰ ਆਗੂਆਂ ਨੇ ਤੇ ਅੱਜ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਅਸੀਂ ਵੀਹ ਸੌ ਸਤਾਈ ਦੇ ਮੱਦੇਨਜ਼ਰ ਆਪਦੀਆਂ ਤਿਆਰੀਆਂ ਹੁਣੇ ਤੋਂ ਖਿੱਚੀ ਬੈਠੇ ਹਾਂ।
ਹੂੰ ਹੂੰ ਸੋ ਮੈਂਬਰਸ਼ਿਪ ਦੀ ਫੀਸ ਕੋਈ ਨਹੀਂ, ਫ੍ਰੀ ਹੈ?
ਬਿਲਕੁਲ ਜੀ, ਬਿਲਕੁਲ ਫ੍ਰੀ ਹੈ ਜੀ।
ਪੰਜਾਬ ਦੀ ਮੌਸਮ ਪੰਜਾਬ ਦਾ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਜੀ ਅੱਜ ਕੁਝ ਕੁ ਥਾਵਾਂ ਦੇ ਉੱਤੇ ਮੀਂਹ ਪਿਆ ਪਰ ਬਹੁਤਾ ਨਹੀਂ, ਕੁਝ ਕੁ ਥਾਵਾਂ ਦੇ ਉੱਤੇ ਮੀਂਹ ਪਿਆ, ਬਹੁਤੇ ਪੰਜਾਬ ਦੇ ਵਿੱਚ ਅੱਜ ਸੁੱਕ ਸੁੱਕਾ ਜਾ ਰਿਹਾ। ਤੇ ਐਤਕੀ ਭਾਦੋਂ ਦੇ ਵਿੱਚ ਵੀ ਜਿਵੇਂ ਆਮ ਤੌਰ ਤੇ ਅੱਗੇ ਹੁੰਦਾ ਨਾ ਵੀ ਪੂਰੇ ਪੰਜਾਬ 'ਚ ਝੜੀ ਲੱਗ ਗਈ ਜਾਂ ਪੂਰੇ ਪੰਜਾਬ 'ਚ ਦੋ ਘੰਟੇ ਮੀਂਹ ਪਿਆ, ਇਦਾਂ ਦੀ ਗੱਲ ਨਹੀਂ ਆ। ਉਹਦਾ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
इसका मजाक कुछ और है।
Red F M.